ਕਮੇਟੀ ਨੇ ਇਜਲਾਸ ਸੱਦਿਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਉਹਦੀ permission ਮਿਲ ਗਈ?
ਦੇਖੋ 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 ਉਹਦੇ ਚ ਕੱਲ ਸਾਰਿਆਂ ਦੀ ਨਿਗਾਹਾਂ, ਮੀਡੀਆ ਦੀਆਂ ਨਿਗਾਹਾਂ ਵੀ ਲੱਗੀਆਂ ਸੀ, ਪਰ ਮੈਨੂੰ ਇਹ ਨਹੀਂ ਸਮਝ ਆਈ ਕਿ ਮੀਡੀਆ ਨੇ ਗਿਆਨੀ ਕੁਲਦੀਪ ਸਿੰਘ ਨੂੰ ਸਵਾਲ ਕਿਉਂ ਨਹੀਂ ਕੀਤਾ।
sgpc ਦਾ ਕੀ ਜਵਾਬ ਆਇਆ?
ਮੀਡੀਆ ਵੀ ਪਤਾ ਨਹੀਂ ਕੀ ਪ੍ਰੋਬਲਮ ਹੈ। ਮੈਂ ਕਿਸੇ ਤੇ ਕਟਾਸਕ ਨਹੀਂ ਕਰਦਾ, ਨਾ ਮੈਂ ਕਿਸੇ ਨੂੰ ਉਂਗਲ ਉਠਾਉਣਾ, ਨਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕਿਸੇ ਇੱਕ ਜਰਨਲਿਸਟ ਨੂੰ ਇਹ ਪੁੱਛਣਾ ਚਾਹੀਦਾ ਸੀ ਕਿ ਗਿਆਨੀ ਕੁਲਦੀਪ ਸਿੰਘ ਜੀ, ਇੱਕ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਵਾਸਤੇ ਜਗ੍ਹਾ ਮੰਗੀ, ਠੀਕ ਹੈ।
ਹੂੰ ਹੂੰ
ਜਦੋਂ ਤੁਸੀਂ ਕਹਿੰਦੇ ਕਿ ਸਾਰੇ ਅਕਾਲੀ ਧੜੇ ਇਸ ਚੀਜ਼ ਲਈ ਪਾਸੇ ਆ, ਤੁਸੀਂ ਫਿਰ ਉਹ ਸਵੀਕਾਰ ਕਿਉਂ ਕੀਤਾ ਲੈਟਰ?
ਹਾਂ
ਜੇ ਤੁਸੀਂ ਲੈਟਰ ਸਵੀਕਾਰ ਕੀਤਾ ਤਾਂ ਉਹਨੂੰ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਉਹਦਾ ਤੁਸੀਂ ਕੀ ਕੀਤਾ, ਅੱਜ ਕੀ ਕਰ ਰਹੇ ਹੋ?
ਹੂੰ ਜੋ ਕੁਝ ਸਾਡੇ ਕੋਲ ਜਾਣਕਾਰੀ ਹੈ ਕਿ ਉਹ ਤਾਂ ਵਾਪਸ sgpc ਨੂੰ ਦੇ ਦਿੱਤਾ ਗਿਆ ਕਿ ਤੁਹਾਡਾ ਇਹ ਅਧਿਕਾਰ ਖੇਤਰ ਆ, ਤੁਸੀਂ ਤੈਅ ਕਰੋ।
ਤੇ ਫਿਰ ਮੈਨੂੰ ਇਹ ਦੱਸੋ, ਇਹ ਇੰਨਾ ਸਮਾਂ ਕਿਉਂ ਲੱਗ ਗਿਆ? ਇਹ ਤਾਂ ਕੁਝ ਮਿੰਟਾਂ ਦੀ ਗੱਲ ਸੀ।
ਹੂੰ
ਜਦੋਂ ਉਹਨਾਂ ਦੇ ਕੋਲ ਲੈਟਰ ਆਇਆ ਸੀ ਉਦੋਂ ਹੀ ਉਹਦਾ ਅਧਿਐਨ ਕਰਕੇ ਤੇ ਦੱਸਿਆ ਜਾਂਦਾ।
ਹੂੰ।
ਅੱਜ ਤੱਕ ਵੀ ਸਾਨੂੰ ਇਹ ਨਹੀਂ ਸਮਝ ਲੱਗ ਰਹੀ, ਸਾਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਇੱਕ ਮੰਗ ਕਰ ਰਹੇ ਹਾਂ।